ਲੱਗਦੀ ਜੀ ਨਾ ਜੀ ਬਾਬਾ ਪਰਮਨਿੰਦਰ ਸਿੰਘ ਜੀ ਜਿਹੜੀ ਅੱਜ ਗੱਡੀਆਂ ਨੂੰ ਅੱਗ ਲੱਗੀ ਕੀ ਗੱਲ ਹੋਈ ਸਾਰੇ ਇਹ ਜੀ ਕਿ ਸਰਾਰ ਦੇ ਅੰਸਰ ਨੇ ਮਤਲਬ ਅੱਗ ਲਾਤੀ ਆ ਜਿਹੜੀ ਰਾਤ ਨੂੰ ਕੋਈ 2:30 ਵਜੇ ਇੱਕ ਹੈਗੀ ਆ ਆਪਣੇ ਆ ਸਿਵਟਿਆ ਤੇ ਇੱਕ ਨੋਵਾ ਇਹਨਾਂ ਦੋਵਾਂ ਗੱਡੀਆਂ ਨੂੰ ਮਤਲਬ ਅੱਗ ਜਿਹੜੀ ਲਾਈ ਆ ਤੇ ਅਸੀਂ ਇਹ ਮੰਗ ਕਰਦੇ ਆ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਵੀ ਜਲਦ ਤੋਂ ਜਲਦ ਜਿਹੜੇ ਇਹ ਸ਼ੈਤਾਨੀ ਅਨਸਰ ਆ ਜਿਨ੍ਹਾਂ ਨੇ ਇਹ ਕਾਂਡ ਕੀਤਾ ਵਾ ਤੇ ਪੁਲਿਸ ਪ੍ਰਸ਼ਾਸਨ ਕਿਰਪਾ ਕਰਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਮਤਲਬ ਲੱਭਣ ਦੀ ਕੋਸ਼ਿਸ਼ ਕਰੇ ਸਾਡੀ ਇਹੀ ਮੰਗ ਹੈ ਕਿਹੜੀ ਕਿਹੜੀ ਗੱਡੀ ਨੂੰ ਅੱਕ ਲੱਗੀ ਇੱਕ ਨਵਾ ਜੀ ਇੱਕ ਸ਼ਿਫਟ ਡਿਆ ਰ ਕਿੰਨਾ ਕੁ ਨੁਕਸਾਨ ਹੋਇਆ ਨੁਕਸਾਨ ਤੇ ਵੇਖੋ ਜੀ 3 ਲੱਖ ਦੀ ਗੱਡੀ ਹੋ ਆ ਤੇ 2.5 ਦੀ ਇਹ ਆ ਸਾਡੇ ਪ੍ਰਸ਼ਾਂਤ ਤੇ ਤੁਸੀਂ ਲਾਲੋ ਸਾਹਿਬ ਵੀ ਮਤਲਬ ਨਕਸ਼ਾਂਤ ਤੇ ਪੂਰਾ ਹੋਇਆ ਜੀ ਅਜੇ ਮਤਲਬ ਸਾਡਾ ਅੰਦਰ ਜਿਹੜਾ ਜੀ ਇੱਥੇ ਮੇਰੇ ਤਿੰਨਾਂ ਬੇਟਿਆਂ ਦਾ ਦੋ ਦਾਜ ਪਿਆ ਵਾ ਸਾਰਾ ਇਸ ਅੰਦਰ ਦੇ ਵਿੱਚ ਆ ਤੇ ਜੇ ਨਾ ਮਤਲਬ ਦੱਸਦਾ ਉਹ ਮੁੰਡਾ ਤੇ ਸਾਡੇ ਕੋਲ ਨਾ ਪਹੁੰਚਿਆ ਜਾਂਦਾ ਤੇ ਸਾਡਾ ਅੰਦਰ ਵੀ ਲੋ ਜਾਣਾ ਹੈ ਜੀ ਸਮਾਨ ਦਾ ਸਾਰਾ ਲੋ ਜਾਣਾ ਵੀਰ ਜੀ ਕੀ ਨਾਂ ਤੁਹਾਡਾ ਮੇਰਾ ਨਾਮ ਨਿਸ਼ਾਨ ਸਿੰਘ ਹੈ ਵੀਰ ਜੀ ਕਿਹੜਾ ਪਿੰਡਾ ਜੀ ਪਿੰਡ ਸ਼ਾਹਦੀ ਸਾਹ ਹਾਂ ਜਿਹੜੀ ਗੱਡੀ ਨੂੰ ਅੱਗ ਲੱਗੀ ਕਿੰਨਾਂ ਦੀ ਗੱਡੀ ਹੈ ਇਹ ਗੱਡੀ ਮੁੰਡਾ ਫਰੈਂਡ ਹੈ ਮੇਰਾ ਸ਼ਰਨਦੀਪ ਸਿੰਘ ਉਹਦੀ ਗੱਡੀ ਹੈ ਵੀ ਕਿੱਦਾਂ ਲੱਗੀ ਆ ਇਹ ਕੋਈ ਪਤਾ ਨਹੀਂ ਆ ਇਹ ਤਲਕੇ 3 ਵਜੇ ਇੱਥੇ ਜਿਮੀਦਾਰ ਆ ਉਹਨੇ ਫੋਨ ਕੀਤਾ ਲਾ ਕੇ ਗਵਾਨ ਕਿ ਗਾ ਉੱਥੋਂ ਲਾਟਾਂ ਹੋ ਰਹੀਆਂ ਨਿਕਲ ਰਹੀਆਂ ਵਹਿਲੀ ਦੇ ਵਿੱਚੋਂ ਜਾ ਕੇ ਵੇਖੋ ਕਿਹੜੀ ਚੀਜ਼ ਨਾਲ ਅੱਗ ਲੱਗੀ ਹੈ ਜਦੋਂ ਆ ਕੇ ਵੇਖਿਆ ਤੇ ਗੱਡੀ ਪੂਰੀ ਮੱਚ ਚੁੱਕੀ ਸੀ ਗੱਡੀ ਕਿਹੜੀ ਇਹ ਗੱਡੀ ਨਵਾਰ ਹੋਰ ਹੋਰ ਵੀ ਕਿਹ ਗੱਡੀ ਨੂੰ ਅੱਗ ਲੱਗੀ ਲਾਲੋ ਸਵਿਫਟ ਡਿ ਨਹੀਂ ਕੋਈ ਨਹੀਂ ਪਤਾ ਲੱਗਾ ਕਿ ਇੱਥੇ ਸ਼ੱਕ ਨਹੀਂ ਆਪਣਾ ਕੀ ਮੰਗ ਕਰਦੇ ਮੰਗੇ ਹੋਗੇ ਤਾਂ ਬੰਦੀ ਕਾਰਵਾਈ ਜੋ ਵੀ ਕੀਤੀ ਜਾਵੇ ਇਹਦੀ